ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਅੱਗੇ ਆਪਾਂ ਸ਼ਾਮ ਨੂੰ ਡੇਲੀ ਪ੍ਰੈਕਟਿਸ ਲਾਉਂਦੇ ਸੀਗੇ ਤੇ ਸੋਮਵਾਰ ਤੋਂ ਆਪਾਂ ਟਾਈਮ ਬਦਲਤਾ, ਸਵੇਰ ਲਾਇਆ ਕਰਾਂਗੇ ਪ੍ਰੈਕਟਿਸ ਆਪਾਂ। ਸਵੇਰ ਪੰਜ ਵਜੇ ਸਾਰੇ ਜਣੇ ਆ ਜਾਇਆ ਕਰੋ ਜੀ। ਪੰਜ ਤੋਂ ਸੱਤ ਸਵੇਰ ਦੋ ਘੰਟੇ ਲਾਇਆ ਕਰਾਂਗੇ, ਸ਼ਾਮ ਨੂੰ ਆਪਾਂ ਗੇਮ ਲਾਇਆ ਕਰਾਂਗੇ, ਖੇਡਿਆ ਕਰਾਂਗੇ। ਤੇ ਆਪਣੇ ਭਰਾ ਕਿਸੇ ਨੇ ਬਾਹਰੋਂ ਵੀਰ ਨੇ ਆਪਣੀ ਮਦਦ ਭੇਜੀ ਆ ਤੇ ਆਪਾਂ ਸੋਮਵਾਰ ਤੋਂ ਖੁਰਾਕ ਵੀ ਨਾਲ ਸ਼ੁਰੂ ਕਰਾਂਗੇ, ਜਾਂ ਤਾਂ ਕੇਲੇ ਲਿਆਇਆ ਕਰਾਂਗੇ ਜਾਂ ਕੋਈ ਦੁੱਧ ਜਾਂ ਕੋਈ ਘਿਓ। ਤੇ ਸਾਰੇ ਜਣੇ ਮੁੰਡੇ, ਕਿਸੇ ਨੇ ਵੀ ਛੁੱਟੀ ਨਹੀਂ ਮਾਰਨੀ, ਸਾਰਿਆਂ ਨੇ ਪੰਜ ਵਜੇ ਨੈਟ ਰੈਡੀ ਇੱਥੇ ਆ ਜਾਇਆ ਕਰਨਾ। ਹੋਰ ਵੀ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ, ਵੱਧ ਤੋਂ ਵੱਧ ਗਰਾਊਂਡ 'ਚ ਆਇਆ ਕਰੋ। ਸੁਬਾਹ ਆਪਾਂ ਮਿਹਨਤ ਲਾਇਆ ਕਰਾਂਗੇ ਪੰਜ ਤੋਂ ਸੱਤ, ਸ਼ਾਮ ਨੂੰ ਗੇਮ ਲਾਇਆ ਕਰਾਂਗੇ ਦੋਨੇ ਟਾਈਮ। ਭਰਾ ਵੱਧ ਤੋਂ ਵੱਧ ਆਇਆ ਕਰੋ। ਤੇ ਮੈਂ ਬੇਨਤੀ ਕਰਦਾ ਜਿਹੜੇ ਭਰਾ ਐਨ ਆਰ ਆਈ ਬਾਹਰ ਬੈਠੇ ਵੇ, ਉਹਨਾਂ ਮੂਹਰੇ ਬੇਨਤੀ ਆ ਵੀ ਸਾਰੇ ਬੱਚੇ ਜਿਹੜੇ ਗਰੀਬ ਘਰਾਂ ਦੇ ਬੱਚੇ ਆ, ਵਧੀਆ ਵਿਚਾਰੇ ਮਿਹਨਤ ਕਰਦੇ ਆ, ਗੇਮ ਨਾਲ ਜੁੜੇ ਆ, ਬਹੁਤ ਚੰਗੀ ਗੱਲ ਆ। ਤੇ ਜਿੰਨੀ ਵੀ ਕਿਸੇ ਦੀ ਕੋਈ ਸ਼ਰਧਾ, ਵੱਧ ਤੋਂ ਵੱਧ ਯਾਰ ਇਹਨਾਂ ਦੀ ਆਪਾਂ ਹੈਲਪ ਕਰੀਏ ਰਲ ਮਿਲ ਕੇ, ਤੇ ਇਹ ਬੱਚੇ ਕਾਮਯਾਬ ਹੋ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।